ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ। ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।
ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਦਰਸ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ ਸਾਡੇ ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਦਰਸ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ ਸਾਡੇ।
ਅੱਜ ਆਦਰਸ਼ ਸਕੂਲ ਚਾਉਕੇ ਵਿੱਖੇ 65 ਦਿਨਾਂ ਤੋਂ ਚੱਲ ਰਹੇ ਸ਼ਾਂਤਮਈ ਧਰਨੇ ਨੂੰ ਚੁਕਾਉਣ ਵਾਸਤੇ ਬਠਿੰਡਾ ਪ੍ਰਸ਼ਾਸਨ, ਪੰਜਾਬ ਸਰਕਾਰ, ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਆਦਰਸ਼ ਸਕੂਲਾਂ ਦਾ ਰਾਖਾਂਗਾ, ਚੇਅਰਮੈਨ ਆ, ਉਹਨੇ ਅੱਜ ਸਾਡੇ ਉੱਤੇ
ਲੋਕਾਂ ਦੇ ਹੜ ਵਾਧੇ ਜਾਣੇ। ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਦਰਸ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ, ਸਾਡੇ ਆਗੂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ।
ਇੱਥੋਂ ਦਾ ਜ਼ਬਰ ਕਰਨ ਵਾਲਾ ਭਗਵੰਤ ਮਾਨ ਦੇਖੋ, ਘਟੀਆ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਸਾਡੇ ਗੁਰਸਿੱਖ ਬੰਦਿਆਂ ਦੀਆਂ ਪੱਗਾਂ ਲਾਹੀਆਂ ਨੇ ਭਰਾਵੋ, ਦਸਤਾਰਾਂ ਦਾ ਖਲਿਆਰ ਪਾਇਆ। ਅਸੀਂ ਸ਼ਾਂਤਮਈ ਧਰਨੇ ਦੇ ਵਿੱਚ ਬੈਠੇ ਸੀ, ਜੋ ਚੱਲ ਰਿਹਾ।
ਬੋਲੋ ਬੋਲੋ, ਇੱਕ ਇੱਕ ਕਰਕੇ ਸਾਰੇ ਬੋਲੋ।
ਭਰਾਵੋ,
ਅਸੀਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਸਰਕਾਰ ਐਡੀ ਗਿਰ ਗਈ ਹੈ, ਸਰਕਾਰ ਐਡੀ ਹੰਕਾਰ ਚੁੱਕੀ ਹੈ ਕਿ ਉਹ ਧਰਨਾਕਾਰੀਆਂ ਦੇ ਉੱਤੇ ਐ ਫੋਰਸਾਂ ਚੜ੍ਹਾ ਚੜ੍ਹਾ ਕੇ ਚੱਕਦੀ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਤੂੰ ਕਿਸੇ ਭੁਲੇਖੇ ਨਾ ਰਹੀਂ। ਅਸੀਂ ਮੀਰ ਮੰਨੂ ਦਾ ਰਾਜ ਰੱਖਿਆ। ਜਦੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਜਾਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਸ ਕਰਕੇ ਕਹਿੰਦੇ ਆ ਕਿ ਬੇਪਰਵਾਹ ਰਹੋ ਪਿੰਡ ਵਾਸੀਓ, ਆਪਾਂ ਮੈਨੇਜਮੈਂਟ ਨੂੰ ਲੋਹੇ ਦੇ ਚਣੇ ਚਬਾਵਾਂਗੇ। ਹਰ ਹਾਲਤ 'ਚ ਸਕੂਲ ਦਾ ਇਹ ਠੱਗ ਮੈਨੇਜਮੈਂਟ ਨਹੀਂ ਰਹਿਣ ਦੇਵਾਂਗੇ ਤੇ ਇਹਨਾਂ ਟੀਚਰਾਂ ਨੂੰ ਇਨਸਾਫ ਦਿਵਾਵਾਂਗੇ। ਤਕੜੇ ਹੋ ਕੇ ਆਵਾਂਗੇ, ਜਿੰਦਾਬਾਦ ਰਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।
ਜਿੰਦਾਬਾਦ।
ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।
ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਆਦਰਸ਼ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ ਸਾਡੇ ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਆਦਰਸ਼ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ ਸਾਡੇ।
ਅੱਜ ਆਦਰਸ਼ ਸਕੂਲ ਚਾਉਕੇ ਵਿੱਖੇ 65 ਦਿਨਾਂ ਤੋਂ ਚੱਲ ਰਹੇ ਸ਼ਾਂਤਮਈ ਧਰਨੇ ਨੂੰ ਚੁਕਾਉਣ ਵਾਸਤੇ ਬਠਿੰਡਾ ਪ੍ਰਸ਼ਾਸਨ, ਪੰਜਾਬ ਸਰਕਾਰ, ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਆਦਰਸ਼ ਸਕੂਲਾਂ ਦਾ ਰਾਖਾਂਗਾ, ਚੇਅਰਮੈਨ ਆ, ਉਹਨੇ ਅੱਜ ਸਾਡੇ ਉੱਤੇ
ਲੋਕਾਂ ਦੇ ਹੜ ਵਾਧੇ ਜਾਣੇ।
ਪਟਿਆਲਾ ਦੇ ਹੱਥ ਤੇ ਕਾਟਰ ਚਲਾਇਆ ਜੀ, ਆਦਰਸ਼ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਾਟਰ ਚਲਾਇਆ ਸਾਡੇ ਆਗੂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ।
ਇੱਥੋਂ ਦਾ ਜ਼ਬਰ ਕਰਨ ਵਾਲਾ ਭਗਵੰਤ ਮਾਨ ਦੇਖੋ, ਘਟੀਆ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਸਾਡੇ ਗੁਰਸਿੱਖ ਬੰਦਿਆਂ ਦੀਆਂ ਪੱਗਾਂ ਲਾਹੀਆਂ ਨੇ ਭਰਾਵੋ, ਦਸਤਾਰਾਂ ਦਾ ਖਲਿਆਰ ਪਾਇਆ। ਅਸੀਂ ਸ਼ਾਂਤਮਈ ਧਰਨੇ ਦੇ ਵਿੱਚ ਬੈਠੇ ਸੀ, ਜੋ ਚੱਲ ਰਿਹਾ।
ਬੋਲੋ ਬੋਲੋ, ਇੱਕ ਇੱਕ ਕਰਕੇ ਸਾਰੇ ਬੋਲੋ।
ਭਰਾਵੋ,
ਅਸੀਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਸਰਕਾਰ ਐਡੀ ਗਿਰ ਗਈ ਹੈ, ਸਰਕਾਰ ਐਡੀ ਹੰਕਾਰ ਚੁੱਕੀ ਹੈ ਕਿ ਉਹ ਧਰਨਾਕਾਰੀਆਂ ਦੇ ਉੱਤੇ ਐ ਫੋਰਸਾਂ ਚੜਾ ਚੜਾ ਕੇ ਚੱਕਦੀ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਤੂੰ ਕਿਸੇ ਭੁਲੇਖੇ ਨਾ ਰਹੀਂ। ਅਸੀਂ ਮੀਰ ਮੰਨੂ ਦਾ ਰਾਜ ਰੱਖਿਆ। ਜਦੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਜਾਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣ ਸਵਾਏ ਹੋਏ। ਇਸ ਕਰਕੇ ਕਹਿੰਦੇ ਆ ਕਿ ਬੇਪਰਵਾਹ ਰਹੋ ਪਿੰਡ ਵਾਸੀਓ, ਆਪਾਂ ਮੈਨੇਜਮੈਂਟ ਨੂੰ ਲੋਹੇ ਦੇ ਚਣੇ ਚਬਾਵਾਂਗੇ। ਹਰ ਹਾਲਤ 'ਚ ਸਕੂਲ ਦਾ ਇਹ ਠੱਗ ਮੈਨੇਜਮੈਂਟ ਨਹੀਂ ਰਹਿਣ ਦੇਵਾਂਗੇ ਤੇ ਇਹਨਾਂ ਟੀਚਰਾਂ ਨੂੰ ਇਨਸਾਫ ਦਿਵਾਵਾਂਗੇ। ਤਕੜੇ ਹੋ ਕੇ ਆਵਾਂਗੇ, ਜਿੰਦਾਬਾਦ ਰਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।